ਮਾਂ-ਪਿਓ ਨੇ ਆਪਣੇ ਹੀ ਸੋਹਣੇ ਸੁਨੱਖੇ ਪੁੱਤ ਦਾ ਕੀਤਾ ਕਤਲ, ਇੱਟਾਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਘਰੇਲੂ ਕਲੇਸ਼ ਦਾ ਹੋਇਆ ਖੌਫਨਾਕ ਅੰਤ। ਪਰਿਵਾਰ ਨੂੰ ਜੋੜਨ ਦੀ ਕੋਸ਼ਿਸ਼ ਨੌਜਵਾਨ ਲਈ ਬਣੀ ਕਾਲੀ ਰਾਤ। ਪੇਕੇ ਗਈ ਪਤਨੀ ਨੂੰ ਘਰ ਲਿਆਉਣ ਦੀ ਸੀ ਨੌਜਵਾਨ ਦੀ ਜਿੱਦ। ਕਹਿੰਦੇ ਹਨ ਕਿ ਪੁੱਤ ਕਪੁੱਤ ਹੋ ਸਕਦਾ ਹੈ, ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ। ਪਰ ਇੱਕ ਅਜਿਹਾ ਮਾਮਲਾ ਤੁਹਾਨੂੰ ਦੱਸਣ ਲੱਗੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਤਾਂ ਦੱਸ ਦਈਏ ਕਿ ਇੱਥੇ ਆਪਣੇ ਮਾਂ-ਪਿਓ ਨੇ ਹੀ ਆਪਣੇ ਹੱਥੀਂ ਜੰਮੇ ਪਲੇ ਪੁੱਤ ਦਾ ਇੱਟਾਂ ਮਾਰ ਕੇ ਕਤਲ ਕਰ ਦਿੱਤਾ। ਅਜਨਾਲਾ ਦੇ ਪਿੰਡ ਕਿਆਂਪੁਰਾ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਘਰੇਲੂ ਕਲੇਸ਼ ਨੇ ਨੌਜਵਾਨ ਦੀ ਜਾਨ ਲੈ ਲਈ। ਪੇਕੇ ਗਈ ਪਤਨੀ ਨੂੰ ਘਰ ਵਾਪਸ ਲਿਆਉਣ ਦੀ ਜਿੱਦ ਆਪਣੇ ਹੀ ਮਾਪਿਓ ਨੂੰ ਇਸ ਕਦਰ ਖਿਲਾਫ ਲੱਗੀ ਕਿ ਗੁੱਸੇ ਦੇ ਵਿੱਚ ਆ ਕੇ ਮਾਪਿਆਂ ਨੇ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਪਹਿਚਾਣ ਸਿਮਰਜੰਗ ਸਿੰਘ ਵਜੋਂ ਹੋਈ ਹੈ, ਜਿਸ ਦਾ ਕਿ ਕਰੀਬ ਚਾਰ ਸਾਲ ਪਹਿਲਾਂ ਨਵਪ੍ਰੀਤ ਕੌਰ ਨਾਂ ਦੀ ਕੁੜੀ ਦੇ ਨਾਲ ਵਿਆਹ ਹੋਇਆ ਸੀ ਅਤੇ ਉਹਨਾਂ ਦਾ ਦੋ ਸਾਲ ਦਾ ਬੇਟਾ ਹੈ। ਪਰ ਘਰੇਲੂ ਕਲੇਸ਼ ਅਤੇ ਤੰਗ ਪਰੇਸ਼ਾਨੀ ਕਾਰਨ ਉਸ ਦੀ ਪਤਨੀ ਪੇਕੇ ਵਾਪਸ ਚਲੀ ਗਈ। ਇਸ ਦੇ ਬਾਵਜੂਦ ਸਿਮਰਜੰਗ ਉਸ ਨੂੰ ਮੁੜ ਘਰ ਲਿਆਉਣਾ ਚਾਹੁੰਦਾ ਸੀ, ਆਪਣਾ ਘਰ ਵਸਾਉਣਾ ਚਾਹੁੰਦਾ ਸੀ, ਪਰਿਵਾਰ ਨੂੰ ਜੋੜ ਕੇ ਰੱਖਣਾ ਚਾਹੁੰਦਾ ਸੀ। ਪਰ ਇਹੀ ਗੱਲ ਉਸਦੇ ਮਾਪਿਆਂ ਨੂੰ ਠੀਕ ਨਹੀਂ ਸੀ ਲੱਗ ਰਹੀ, ਜਿਸ ਕਾਰਨ ਘਰ ਦੇ ਵਿੱਚ ਤਕਰਾਰ ਹੋਈ ਅਤੇ ਸਿਮਰਜੰਗ ਦੇ ਮਾਪੇ ਉਸ ਦਾ ਦੂਜਾ ਵਿਆਹ ਕਰਵਾਉਣਾ ਚਾਹੁੰਦੇ ਸਨ। ਪਰ ਘਰ ਦੇ ਵਿੱਚ ਜਿਵੇਂ ਹੀ ਕਲੇਸ਼ ਹੋਇਆ ਤਾਂ ਮਾਪਿਆਂ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ, ਮ੍ਰਿਤਕ ਦੇ ਸਹੁਰਾ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸਰ, ਮੇਰਾ ਨਾਮ ਨਵਪ੍ਰੀਤ ਕੌਰ ਆ।
ਹਾਂਜੀ।
ਮੇਰਾ ਪਿੰਡ ਕਿਆਂਪੁਰ, ਮੈਂ ਵਿਆਹੀ ਹੋਈ ਹਾਂ। ਮੇਰੇ ਪਤੀ ਦਾ ਨਾਮ ਸਿਮਰਜੰਗ ਸਿੰਘ ਹੈ।
ਅੱਛਾ ਜੀ।
ਮੇਰੇ ਸੱਸ ਸਹੁਰਾ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ।
ਕਿੰਨੇ ਸਾਲ ਹੋਏ ਵਿਆਹ ਨੂੰ?
ਸਰ, ਫਰਵਰੀ 'ਚ ਚਾਰ ਸਾਲ ਹੋਣੇ ਆ।
ਅੱਛਾ ਜੀ।
ਸਰ, ਮੇਰਾ ਘਰ ਵਾਲਾ, ਹੁਣ ਸਾਡਾ ਕੇਸ ਚੱਲਦਾ ਪਿਆ ਸੀ ਪਹਿਲਾਂ ਤੋਂ ਹੀ। ਮੇਰੇ ਘਰ ਵਾਲਾ ਜਿਹੜਾ ਸੀ, ਉਹ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ।
ਹੂੰ ਹੂੰ ਹੂੰ।
ਉਹ ਮੇਰੀ ਫੋਨ ਤੇ ਗੱਲਬਾਤ ਵੀ ਉਹਨਾਂ ਨਾਲ ਹੁੰਦੀ ਸੀ। ਈਵਨ ਮੇਰੇ ਨਾਲ ਅੱਜ ਵੀ ਸਵੇਰੇ ਗੱਲ ਹੋਈ ਉਹਨਾਂ ਦੀ ਚੈਟ ਤੇ।
ਹੂੰ।
ਪਰ ਮੈਨੂੰ ਨਹੀਂ ਪਤਾ ਕੀ ਹੋਇਆ ਵਾ, ਹੁਣ ਮੈਨੂੰ ਪਤਾ ਚੱਲਿਆ ਵਾ ਕਿ ਉਹਨਾਂ ਨੂੰ ਮਾਰ ਦਿੱਤਾ ਉਹਨਾਂ ਦੇ ਮਾਂ ਪਿਓ ਨੇ।
ਕਿਉਂ ਮਾਰਿਆ ਕਿਉਂ ਕੁਛ ਕੋਈ?
ਉਹ ਮੰਨਦੇ ਨਹੀਂ ਸੀ। ਉਹ ਕਹਿੰਦੇ ਸੀ ਉਹਨੂੰ ਕਿ ਅਸੀਂ ਤੇਰਾ ਕਿਸੇ ਹੋਰ ਕੁੜੀ ਨਾਲ ਵਿਆਹ ਕਰਨਾ ਵਾ। ਮੈਨੂੰ ਦਾਜ ਤੋਂ ਵੀ ਤੰਗ ਪਰੇਸ਼ਾਨ ਕਰਦੇ ਸੀ ਸਰ ਉਹ ਬਹੁਤ ਜ਼ਿਆਦਾ।
ਹੂੰ ਹੂੰ।
ਸਰ, ਮੇਰੇ ਨਾਲ ਮਾੜਾ ਕੀਤਾ ਉਹਨਾਂ।
ਕਿੰਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਸਰ, ਮੈਂ ਮਾਰਚ ਦੋ ਹਜ਼ਾਰ ਪੱਚੀ ਤੋਂ ਰਹਿ ਰਹੀ ਆਪਣੇ ਪਿੰਡ। ਮੇਰਾ ਬੇਟਾ ਹੈ ਛੋਟਾ ਦੋ ਸਾਲ ਦਾ।
ਹੂੰ।
ਸਰ, ਉਹ ਵੀ ਮੇਰੇ ਕੋਲ ਹੀ ਆ, ਮੇਰਾ ਬੇਟਾ ਵੀ ਆ ਤੇ ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਬਟ ਮੇਰੇ ਹਸਬੈਂਡ ਦੀ ਗੱਲ ਮੇਰੇ ਨਾਲ ਹੁੰਦੀ।
ਹੂੰ ਹੂੰ
ਉਹਨੂੰ ਕਹਿੰਦੇ ਸੀ ਜੇ ਤੂੰ ਉਹਨੂੰ ਲਿਆਏਗਾ ਤੇ ਅਸੀਂ ਤੈਨੂੰ ਘਰ ਚੋਂ ਕੁਛ ਨਹੀਂ ਦੇਵਾਂਗੇ।
ਹੂੰ
ਤੇ ਮੈਨੂੰ ਨਹੀਂ ਪਤਾ ਅੱਜ ਕੀ ਹੋਇਆ। ਅੱਜ ਉੱਥੋਂ ਦੇ ਮਤਲਬ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਮੈਨੂੰ ਆਪ ਕਾਲ ਕੀਤੀ ਤੇ ਉਹਨਾਂ ਨੇ ਕਿਹਾ ਹੈ ਕਿ ਮਾਂ ਪਿਓ ਨੇ ਮਾਰਿਆ ਵਾ ਮੁੰਡੇ ਨੂੰ।
ਹੂੰ ਹੂੰ ਕੀ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਸੀ ਹੈਗੀ?
ਨਹੀਂ ਸਰ, ਕਿਉਂਕਿ ਮੇਰੇ ਹਸਬੈਂਡ ਮੈਨੂੰ ਲੈ ਕੇ ਜਾਣਾ ਚਾਹੁੰਦੇ ਸੀ ਨਾ, ਤੇ ਮੇਰੇ ਸੱਸ ਸਹੁਰਾ ਉਹਨਾਂ ਨੂੰ ਲੜਦੇ ਸੀ।
ਹੂੰ ਹੂੰ ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਾਜ ਦੀ ਮੰਗ ਕਰਦੇ ਸੀ, ਇਸ ਕਰਕੇ ਤੁਹਾਨੂੰ ਪਸੰਦ ਨਹੀਂ ਕਰਦੇ ਕਿ ਦਾਜ ਨਹੀਂ ਲਿਆ ਪਾ ਰਹੇ?
ਹਾਂਜੀ, ਕੁੱਟਮਾਰ ਕਰਦੇ ਸੀ ਮੇਰੀ ਬਹੁਤ।
ਇਹ ਮੇਰੇ ਜਵਾਈ ਸੀ ਜੀ, ਉਹ ਜੀ ਮੇਰੀ ਧੀ ਵਿਆਹੀ, ਤਿੰਨ ਸਾਲ ਹੋ ਗਏ ਵਿਆਹੀ ਨੂੰ, ਤੇ ਉਹ ਇਹਨਾਂ ਦਾ ਮਾਂ ਪਿਓ ਜਿਹੜਾ ਸੀ ਉਹ ਤੰਗ ਕਰਦਾ ਸੀ ਤੇ ਕੁਝ ਚਿਰ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਉਹਦਾ ਕਾਰਨ ਇਹ ਜਿਹੜਾ ਸੀਗਾ ਕਿ ਬੇਟੀ ਜਿਹੜੀ ਸੀ ਤਕਰੀਬਨ ਨੌ ਦਸ ਮਹੀਨੇ ਤੋਂ ਰਹਿਣ ਡਈ ਸਾਡੇ ਕੋਲ, ਤੇ ਉਹਦੇ ਬਾਅਦ ਇਹ ਜਿਹੜਾ ਮੁੰਡਾ ਸੀ ਉਹ ਖੜਨੀ ਚਾਹੁੰਦਾ ਸੀ ਤੇ ਇਹ ਨਹੀਂ ਸੀਗੇ, ਤੇ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਸੱਸ ਸਹੁਰੇ ਨੇ ਇਹਨੂੰ ਮਾਰਤਾ ਜਵਾਈ ਨੂੰ।
ਚਾਰ ਸਾਲ। ਹਾਂਜੀ। ਹਾਂਜੀ। ਹੂੰ ਹੂੰ ਕਹਿੰਦੇ ਫੋਨ ਕਿਉਂ ਕਰਦਾ ਉਹਨੂੰ? ਹੂੰ ਇਹ ਦਾਜ ਦੀ ਮੰਗ ਕਰਦੇ ਸੀ?
ਹਾਂਜੀ ਹਾਂਜੀ, ਦਾ ਜਿਹੜੀ ਸੱਸ ਸੀ ਉਹ ਦਾਜ ਦੀ ਮੰਗ ਕਰਦੀ ਸੀ ਤੇ ਇਸ ਕਰਕੇ ਉਹਦੇ ਤੋਂ ਜ਼ਿਆਦਾ ਲੜਾਈ ਪਈ।
ਜਿਸ ਤਰ੍ਹਾਂ ਤੁਹਾਡੀ ਬੇਟੀ ਦੱਸ ਰਹੀ ਹੈ ਕਿ ਫੋਨ ਤੇ ਰੋਜ਼ਾਨਾ ਗੱਲ ਵੀ ਹੁੰਦੀ ਸੀ, ਅੱਜ ਵੀ ਗੱਲ ਹੋਈ ਆ ਉਹਨਾਂ ਨਾਲ?
ਹਾਂ ਹਾਂਜੀ, ਅੱਜ ਹੋਈ ਹੈ।
ਹੂੰ ਮਤਲਬ ਬੇਟੀ ਨਾਲ ਜਿਹੜਾ ਤੁਹਾਡਾ ਦਿਮਾਗ ਸੀ ਉਹ ਸਹਿਮਤ ਸੀ, ਪਰ ਜਿਹੜੇ ਉਹਦੇ ਮਾਂ ਪਿਓ ਸੀ ਉਹ ਨਹੀਂ ਸੀ ਲਿਆਉਣਾ ਚਾਹੁੰਦੇ।
ਹਾਂਜੀ ਹਾਂਜੀ ਹਾਂਜੀ।
ਇਹ ਜੀ ਕੱਲ ਪਿੰਡ ਕਿਆਮਪੁਰੇ ਥਾਣਾ ਅਜਨਾਲਾ ਵਿਖੇ ਜਿਹੜਾ ਵਾ ਇੱਕ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਵਿਅਕਤੀ ਹੈ ਉਹਨੂੰ ਜਿਹੜਾ ਵਾ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਗਿਆ, ਜਿੱਥੇ ਮੌਕਾ ਤੇ ਪੁੱਜ ਕੇ ਤਫਤੀਸ਼ ਕੀਤੀ ਗਈ ਤੇ ਇਸ ਬਾਬਤ ਜਿਹੜਾ ਵਾ ਤਿੰਨ ਸੌ ਸਤਾਈ ਨੰਬਰ ਮੁਕੱਦਮਾ ਥਾਣਾ ਅਜਨਾਲਾ ਵਿਖੇ ਦਰਜ ਕਰਵਾਇਆ ਗਿਆ, ਜੋ ਇਹਦੇ ਵਿੱਚ ਜਿਹੜਾ ਵਾ ਮ੍ਰਿਤਕ ਦੀ ਪਹਿਚਾਣ ਸਿਮਰਨ ਜੰਗ ਸਿੰਘ ਪੁੱਤਰ ਹਰਪਾਲ ਸਿੰਘ ਵਜੋਂ ਹੋਈ ਆ। ਇਸ ਵਿੱਚ ਜਿਹੜਾ ਦੱਸਣਯੋਗ ਗੱਲ ਇਹ ਹੈ ਕਿ ਸਿਮਰਨ ਜੰਗ ਸਿੰਘ ਦੇ ਇਹਦੇ ਮੈਟਰੀਮੋਨੀਅਲ ਡਿਸਪਿਊਟ ਸੀ ਇਹਦੀ ਵਾਈਫ ਦੇ ਨਾਲ। ਸੋ ਇਹਨਾਂ ਵੱਲੋਂ ਪਹਿਲਾਂ ਵੀ ਆਪਣੇ ਸਹੁਰੇ ਪਰਿਵਾਰ ਤੇ ਵੀ ਜਿਹਦੀ ਵਾਈਫ ਵੱਲੋਂ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ, ਤੇ ਹੁਣ ਕਰੀਬ ਦਸ ਗਿਆਰਾਂ ਮਹੀਨੇ ਤੋਂ ਇਹ ਜਿਹੜੀ ਵਾਈਫ ਹੈ ਸਿਮਰਨ ਜੰਗ ਤੋਂ ਜਿਹੜੀ ਆ ਉਹ ਡਿਫਰੈਂਟ ਸੈਪਰੇਟ ਰਹਿ ਰਹੀ ਸੀ। ਸੋ ਇਹਦੇ ਵਿੱਚ ਤਣਾਅ ਸੀ ਕਿ ਡਿਸਪਿਊਟ ਵਾਲੀ ਗੱਲ ਇਹ ਸੀ ਕਿ ਜਿਹੜਾ ਸਿਮਰਨ ਜੰਗ ਉਹ ਉਹਦੇ ਵਿੱਚ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਹੋਣ ਕਰਕੇ ਇਹਦੇ ਮਾਂ-ਪਿਓ ਜਿਹੜਾ ਵਾ ਦੋਵਾਂ ਵੱਲੋਂ, ਇਹਦੇ ਬਾਪ ਜਿਹੜਾ ਹਰਪਾਲ ਸਿੰਘ ਵੱਲੋਂ ਕੱਲ੍ਹ ਜਿਹੜੀ ਇਹਦੀ ਜਿਹੜਾ ਵਾ ਹੱਤਿਆ ਕਰ ਦਿੱਤੀ ਗਈ ਹੈ, ਜੋ ਉਹਦੇ ਪਿਤਾ ਨੂੰ ਹਰਪਾਲ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਸਤਾਈ ਜਿਹੜਾ ਵਾ ਥਾਣਾ ਅਜਨਾਲਾ ਵਿਖੇ ਦਰਜ ਕੀਤਾ ਗਿਆ।
ਸਰ, ਕਿਹਦੇ ਕਿਤੇ ਪਰਚਾ ਦਰਜ ਹੋਇਆ?
ਇਹ ਇਸ ਦੇ ਪਿਤਾ ਹਰਪਾਲ ਸਿੰਘ ਤੇ ਮਾਤਾ ਦੇ ਖਿਲਾਫ, ਸੁਖਬੀਰ ਕੌਰ ਦੇ ਖਿਲਾਫ।
ਗ੍ਰਿਫਤਾਰੀ ਇੱਕ ਹੋਈ ਹੈ?
ਗ੍ਰਿਫਤਾਰੀ ਇਹਦੇ ਪਿਤਾ ਦੀ ਗ੍ਰਿਫਤਾਰੀ ਹੋ ਗਈ ਜੀ।
Chardikla Time TV ਲਈ ਅਜਨਾਲਾ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।